ਇਹ ਮਾੜੇ ਅਨਸਰਾਂ ਦੀ ਸੋਚ ਹੈ ਤੇ ਮਾੜੇ ਅਨਸਰਾਂ ਨੇ ਕੀਤਾ ਸਾਨੂੰ ਇਹਦੀ ਨਿੰਦਿਆ ਕਰਨੀ ਚਾਹੀਦੀ ਹੈ ਲੇਕਿਨ ਉਹਨਾਂ ਦੀ ਸੋਚ ਦੇ ਮੁਤਾਬਕ ਉਹ ਚਾਹੁੰਦੇ ਹੈ ਕਿ ਅਸੀਂ ਪੜਕੀਏ ਉਹ ਚਾਹੁੰਦੇ ਕਿ ਅਸੀਂ ਲੜੀਏ ਐਸੀ ਇਸ ਤਰ੍ਹਾਂ ਦੀ ਲੜਾਈ 'ਚ ਨਹੀਂ ਆਣਾ ਅੰਬੇਦਕਰ ਸਾਹਿਬ ਇੱਕ ਐਸੇ ਇਨਸਾਨ ਸੀ ਜਿਹੜੇ ਸਿੱਖ ਧਰਮ ਤੋਂ ਬਹੁਤ ਪ੍ਰਭਾਵਿਤ ਸੀ ਜਿਹੜੇ ਕਿ ਸਿੱਖੀ ਨੂੰ ਸਿੱਖ ਗੁਰੂ ਸਾਹਿਬਾਨ ਨੂੰ ਤੇ ਸਿੱਖੀ ਫਲਸਫੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਉਹ ਇਸ ਸੋਚ ਤੋਂ ਪ੍ਰਭਾਵਿਤ ਸੀ ਇੱਥੋਂ ਤੱਕ ਕਿ ਅੰਬੇਦਕਰ ਸਾਹਿਬ ਨੇ ਇੱਕ ਵਾਰ ਪੂਰੇ ਦਲਿਤ ਸਮਾਜ ਨੂੰ ਲੈ ਕੇ ਸਿੱਖ ਬਣਨ ਦਾ ਫੈਸਲਾ ਕੀਤਾ ਤੇ ਉਹ ਬੁੱਧ ਧਰਮ ਅਪਣਾਉਣ ਤੋਂ ਪਹਿਲਾਂ ਸਿੱਖ ਧਰਮ ਅਪਣਾਉਣਾ ਚਾਹੁੰਦੇ ਸੀ ਕੁਝ ਕਾਰਨ ਹੋ ਗਏ ਕਿ ਉਹ ਨਹੀਂ ਅਪਣਾ ਸਕੇ ਲੇਕਿਨ ਉਹਨਾਂ ਦਾ ਪਿਆਰ ਜਿਹੜਾ ਸਿੱਖੀ ਪਰ ਦੀ ਘਟ ਨਹੀਂ ਹੈ ਇਹ ਜਿਹੜੇ ਲੋਕ ਕਰ ਰਹੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅੰਬੇਦਕਰ ਸਿੱਖੀ ਨੂੰ ਕਿੰਨਾ ਪਿਆਰ ਕਰਦਾ ਸੀ ਸੋ ਐਸੀ ਕਿਸੇ ਤਰ੍ਹਾਂ ਵੀ ਆਪਸ ਦੇ ਵਿੱਚ ਲੜਨ ਵਾਲੇ ਨਹੀਂ ਹੈ ਇਹ ਫੇਰ ਉਹੀ ਕਾਲੇ ਦਿਨਾਂ ਸਾਨੂੰ ਝੋਕਣਾ ਚਾਹੁੰਦੇ ਆ ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਏਗਾ ਪਹਿਲਾਂ ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਕਟਨਾ ਹੋਈ ਤੇ ਹੁਣ ਆਹ ਕਟਨਾ ਹੋਈ ਹੈ ਇਹ ਇੱਕ ਲੜੀ ਹੈ ਜਿਹੜੀਆਂ ਕਿ ਕੁਝ ਤਾਕਤਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਹਨ ਅੰਬੇਡਕਰ ਸਾਹਿਬ ਦੇ ਪੁਤਲੇ ਨੂੰ ਹੀ ਟਾਰਗੇਟ ਕੀਤਾ ਜਾਂਦਾ ਹੈ ਇਹ ਇਹਨਾਂ ਨੂੰ ਪਤਾ ਹੈ ਕਿ ਇੱਥੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਪਰਸੈਂਟੇਜ ਵਾਈਜ਼ ਦਲਿਤ ਬਰਾਦਰੀ ਇੱਥੇ ਜ਼ਿਆਦਾ ਹੈ। ਪਹਿਲਾਂ ਇਹ ਹਿੰਦੂ ਤੇ ਮੁਸਲਮਾਨਾਂ ਦੇ ਝਗੜੇ ਕਰਾਉਂਦੇ ਆ। ਇੱਥੇ ਉਹ ਹੋ ਨਹੀਂ ਸਕਦੇ। ਹਿੰਦੂ ਸਿੱਖ ਇੱਥੇ ਕਦੇ ਲੜੇ ਨਹੀਂ। ਉਹਨੇ ਸੋਚਦੇ ਦਲਿਤਾਂ ਦੇ ਨਾਲ ਲੜਾ ਕੇ ਦੇਖ ਲਈਏ ਲੇਕਿਨ ਅੱਜ ਪੰਜਾਬ ਦੇ ਲੋਕ ਜਾਗਰੂਕ ਹੋ ਚੁੱਕੇ ਆ। ਐਸੀ ਕਿਸੇ ਤਰ੍ਹਾਂ ਲੜਨ ਨੂੰ ਤਿਆਰ ਨਹੀਂ ਕਿਸੇ ਦੇ ਨਾਲ ਤੇ ਨਾ ਹੀ ਕੋਈ ਸਾਡੇ ਨਾਲ ਲੜ ਰਿਹਾ। ਇਹ ਬਿਨਾਂ ਕਾਰਨ ਇੱਕ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ। ਜੇ ਡੀ ਨੂੰ ਸਾਨੂੰ ਸਮਝਣਾ ਚਾਹੀਦਾ ਉਹ ਚਾਹੁੰਦੇ ਹੈ ਕਿ ਮਾਹੌਲ ਖਰਾਬ ਹੋਵੇ ਇੱਥੇ ਪੁਤਲੇ ਪੂਕੋ ਜੀ ਇੱਥੇ ਧਰਨੇ ਲਾਓ ਜੀ ਇੱਥੇ ਝਗੜੇ ਕਰੋ ਐਸੀ ਇਹ ਕਰਨਾ ਨਹੀਂ ਕਿਉਂਕਿ ਸਾਨੂੰ ਪਤਾ ਹੈ ਕਿ ਮਾੜੇ ਅਨਸਰਾਂ ਦਾ ਕੰਮ ਹੈ ਮਾੜੇ ਅਨਸਰਾਂ ਨੂੰ ਨਪੜਨਾ ਚਾਹੀਦਾ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਤੁਰੰਤ ਉਹ ਬੰਦਿਆਂ ਨੂੰ ਫੜੇ ਅੰਬੇਦਕਰ ਸਾਹਿਬ ਤਾਂ ਸਿੱਖ ਬਣਨਾ ਚਾਹੁੰਦੇ ਸੀ ਤੇ ਇਹ ਬੰਦਿਆਂ ਨੂੰ ਪਤਾ ਹੀ ਨਹੀਂ ਉਹ ਕਿੰਨਾ ਪਿਆਰ ਕਰਦੇ ਸੀ ਸਿੱਖੀ ਨੂੰ ਇਸ ਤਰ੍ਹਾਂ ਥੋੜੋ ਪੜ ਕੇ ਜਾ ਕੇ ਕੋ ਪੜ ਕੇਗਾ ਕੋਈ ਪੰਜਾਬ ਅੱਜ ਸੋਚੀ ਸੋਚਾ ਸੋਚ ਰੱਖਦਾ ਅੱਛੀ ਪੰਜਾਬ ਦੇ ਲੋਕ ਪੜ੍ਹ ਕੇ ਲਿਖ ਚੁੱਕੇ ਆ ਪੰਜਾਬ ਦੇ ਵਿੱਚ ਕਦੇ ਵੀ ਹਿੰਦੂ ਸਿੱਖ ਦੇ ਦੰਗੇ ਨਹੀਂ ਹੋਏ ਪੰਜਾਬ ਦੇ ਵਿੱਚ ਕਦੇ ਵੀ ਦਲਿਤ ਸਿੱਖ ਦੇ ਦੰਗੇ ਨਹੀਂ ਹੋਏ ਇੱਥੇ ਲੋਕ ਸਦਭਾਵਨਾ ਦੇ ਨਾਲ ਰਹਿੰਦੇ ਆ ਜਿਹੜੀ ਅੱਗ ਲਗਾਉਣਾ ਚਾਹੁੰਦੇ ਆ ਇਹ ਮਾੜੀ ਹੈ ਤੇ ਐਸੀ ਦੀ ਘੋਰ ਨੇਤਾ ਕਰਦੇ ਆ ਬੱਚਿਆਂ ਦੀ ਸੁਰੱਖਿਆ ਨੂੰ ਲੈ ਕੇ ਕੀ ਕਾਰਵਾਈ ਜਾਨੀ ਕਿਸ ਤਰ੍ਹਾਂ ਦੀ ਇੱਕ ਤਾਂ ਇੱਕ ਤਾਂ ਇਹ ਜਿਨ੍ਹਾਂ ਕੋਲ ਸਰਕਾਰ ਆ ਗਈ ਇਹ ਪਿੱਛੇ ਫੋਟੋ ਦਾ ਲਾਉਂਦੇ ਅੰਬੇਦਕਰ ਸਾਹਿਬ ਦੀ ਲੇਕਿਨ ਉਹਦੀ ਈਡਿਓਲੋਜੀ ਨਹੀਂ ਮੰਨਦੇ ਨਹੀਂ ਉਹਦੀ ਸੋਚ ਨੂੰ ਮੰਨਦੇ ਨਹੀਂ ਉਹਦੀ ਸੋਚ ਤੇ ਪਹਿਰਾ ਨਹੀਂ ਦਿੰਦੇ ਉਹਦੇ ਬੁੱਤਾਂ ਦਾ ਇਹ ਘੱਟ ਤੇ ਘੱਟ ਉਹਨਾਂ ਦੀ ਰਾਖੀ ਨਹੀਂ ਕਰ ਸਕਦੇ ਇੰਟੈਲੀਜੈਂਸ ਕਿੱਥੇ ਹੈ ਇੰਟੈਲੀਜੈਂਸ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਜੀ ਅੱਜ ਇਹ ਘਟਨਾ ਹੋ ਸਕਦੀ ਹੈ ਜਿਹੜਾ ਮੁੱਖ ਮੰਤਰੀ ਹੈ ਉਹਦੇ ਕੋਲ ਰੋਜ਼ ਇੰਟੈਲੀਜੈਂਸ ਦਾ ਡੀਜੀ ਡੀਆਈਜੀ ਆਉਂਦਾ ਹੈ ਜਾਂ ਏਡੀਜੀਪੀ ਜੀ ਨੂੰ ਵੀ ਚਾਰਜ ਦਿੱਤਾ ਹੋਵੇ ਉਹ ਕਿਉਂ ਨਹੀਂ ਦੇਖਦੇ ਬਈ ਸੀਆਈਡੀ ਨੂੰ ਕਿਉਂ ਨਹੀਂ ਪਤਾ ਲੱਗਦਾ ਕਿ ਇਹੀਆਂ ਇਹ ਕਟਨਾਮਾਂ ਹੋ ਸਕਦੀਆਂ ਜਦਕਿ ਬਾਹਰੋਂ ਬੰਦੇ ਗਲਤ ਬੋਲ ਰਹੇ ਐ ਸੋ ਇਹ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਐ ਸਰਕਾਰ ਸੋ ਨੀਂਦ ਚੋਂ ਜਾਗੇ ਔਰ ਜਿਸ ਤਰ੍ਹਾਂ ਸਰਕਾਰਾਂ ਚੱਲਦੀਆਂ ਉਸ ਤਰ੍ਹਾਂ ਚਲਾਵੇ